Yeah. ਜਲ ਰਸਲਾ ਬੱਤਵਾ ਖੋਹਨੇ ਵਾਰ ਲੈ ਚੱਲਣਾ ਸੂਰਜ ਕਿਰਨਾਂ ਦੇ ਸੰਪੂਰਨ ਕੀ ਲਾਣਾ

ਕਬਡੀ ਸ਼ਹਾਦਤ ਹੈ ਛੋਟੇ ਸਹਿਜਾਦਿਆਂ ਦੀ। ਅੱਜ ਜਦ ਉਹਨਾਂ ਨੂੰ ਲੱਖਮਸਤਕ ਹੋਣ ਵਾਸਤੇ ਹਮੇਸ਼ਾ ਦੀ ਤਰ੍ਹਾਂ ਕਾਂਗਰਸ ਪਾਰਟੀ ਦੇ ਸਾਰੇ ਅਸੀਂ ਸਾਥੀ ਅਸ਼ੀਰਵਾਦ ਲੈਣ ਵਾਸਤੇ ਆਏ। ਜੋ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਸਾਡੇ ਸਹਿਜਾਦਿਆਂ ਨੇ ਸਾਡੇ ਆਉਣ ਵਾਲੇ ਉਹ ਸਾਨੂੰ ਸਾਰਿਆਂ ਨੂੰ ਕੌਮ ਨੂੰ ਪ੍ਰੇਰਣਾ ਦੇ। ਤੋ ਇੱਥੇ ਆ ਕੇ ਮੈਨੂੰ ਲੱਗਦਾ ਕਿ ਹਰ ਪੰਜਾਬੀ ਦਾ ਹਰ ਸਿੱਖ ਦਾ ਦੁਨੀਆਂ ਦਾ ਬੇਸ਼ਕੋ ਕਿਸੇ ਵੀ ਪੁੰਨੀ ਤੋਂ ਜਿਹੜਾ ਵਿਅਕਤੀ ਇੱਥੇ ਆਉਂਦਾ ਹੈ ਉਹਨੂੰ ਅਸ਼ੀਰਵਾਦ ਪ੍ਰਾਪਤ ਹੁੰਦਾ ਹੈ ਤੇ ਉਹਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਸੱਚੀ ਪਾਸ਼ਾ ਹਿੰਮਤ ਮਿਲਦਾ ਹੈ। ਸੋ ਅੱਜ ਅਸੀਂ ਸਾਰੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਜਾਣੇ ਇਕੱਠੇ ਹੋ ਕੇ ਨਮਸਤਕ ਦੇ ਵਾਸਤੇ ਆਏ ਹਾਂ। ਸੱਚੇ ਪਰ ਸ਼ਕੀਪਾ ਕਰੀ ਪੰਜਾਬ ਦੇ ਦੇਸ਼ ਦੇ ਪੰਜਾਬੀਆਂ ਤੇ ਤੇ ਕੌਮ ਤੇ ਆਦੀ ਕਿਰਪਾ ਹਮੇਸ਼ਾ ਬਣਾਈ ਪੰਜਾਬ ਦੇ ਵਿੱਚ ਨਗਰ ਕੌਂਸਲ ਦੀ ਚੋਣਾਂ ਹੋਈਆਂ ਕਿਸ ਤਰ੍ਹਾਂ ਦੇ ਬਸ ਬਾਕੀ ਜੋ ਨਗਰ ਕੌਂਸਲ ਚ ਹੋਇਆ ਪਰ ਅੱਜ ਦਾ ਬਹੁਤ ਮਹਾਨ ਤੇ ਪਵਿੱਤਰ ਦਿਹਾੜਾ ਹੈ ਅੱਜ ਦਾ ਦਿਹਾੜਾ ਹੀ ਸਾਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੰਦਾ ਹੈ ਔਰ ਅਸੀਂ ਸਾਰੇ ਜਿੱਥੇ-ਜਿੱਥੇ ਅਸਲ ਗੁਰੂ ਦਾ ਸਿੱਖੀ ਉਹ ਹੈ ਅਸਲ ਗੁਰੂ ਦੇ ਜਿਹੜਾ ਸਜਦਾ ਕਰਨ ਹੁੰਦਾ ਹੈ ਉਹ ਉਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਜਿੱਥੇ-ਜਿੱਥੇ ਜ਼ਬਰ ਤੇ ਜ਼ੁਲਮ ਹੋਵੇ ਉੱਥੇ-ਉੱਥੇ ਬੇਸ਼ੱਕ ਅਸੀਂ ਕਾਂਗਰਸੀਆਂ ਬੇਸ਼ੱਕ ਬਹੁਤ ਬੇਕੀ ਹੈ ਗੁਰੂ ਦੇ ਸਿੱਖ ਦਾ ਫਰਜ਼ ਬਣਦਾ ਡਟ ਕੇ ਉਹਨਾਂ ਨੂੰ ਦਮ ਕਾਬੂ ਕਰੇ ਅਤੇ ਜਿੱਥੇ-ਜਿੱਥੇ ਜ਼ਬਰ ਤੇ ਜ਼ੁਲਮ ਹੁੰਦਾ ਹੈ ਅਸੀਂ